ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰ ਦੀ ਬਾਣੀ ਤੋਂ ਸਾਨੂੰ ਬਹੁਤ ਸੂਖਮ ਤੋਂ ਸੂਖਮ ਵਿਚਾਰ ਮਿਲਦੇ ਨੇ। ਜਣੀਓ ਜਾਣੋ, ਬੰਦਾ ਨਾ ਜਦੋਂ ਤੱਕ ਬਾਣੀ ਨਹੀਂ ਪੜ੍ਹਦਾ, ਬਾਣੀ ਵਿੱਚ ਨਹੀਂ ਆਉਂਦਾ, ਤੇ ਭਾਵੇਂ ਉਹਦਾ ਅੰਮ੍ਰਿਤ ਛਕਿਆ ਜਾਂ ਨਾ ਛਕਿਆ, ਪਰ ਇੱਕ ਗੱਲ ਜ਼ਰੂਰ ਹੈ, ਜਦੋਂ ਕੋਈ ਬੰਦਾ ਬਾਣੀ ਪੜ੍ਹਨ ਲੱਗ ਜਾਂਦਾ ਨਾ, ਬਾਣੀ ਦੇ ਵਿਚਾਰ ਵਿੱਚ ਆਉਂਦਾ। ਮੈਂ ਇਹ ਨਹੀਂ ਕਹਿੰਦਾ ਕਿ ਅੰਮ੍ਰਿਤ ਨਹੀਂ ਛਕਣਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ, ਪਰ ਕਈ ਇਸ ਤਰ੍ਹਾਂ ਦੇ ਪਿਆਰੇ ਨੇ, ਉਹਨਾਂ ਨੂੰ ਬਾਣੀ ਨਾਲ ਬਹੁਤ ਲਗਾਅ, ਬਹੁਤ ਬਾਣੀ ਦੀ ਗਹਿਰਾਈ ਤੱਕ ਜਾਂਦਾ ਹੈ। ਇੱਕ ਤਾਂ ਹੁੰਦਾ ਨਾ ਬਾਣੀ ਪੜ੍ਹ ਪੜ੍ਹ ਕੇ ਤਰਕ ਕੁਤਰਕ ਕਰਨੀ, ਇੱਕ ਹੁੰਦਾ ਬੰਦਾ ਜਿਹੜਾ ਬੰਦਾ ਨਾ ਬਾਣੀ ਪੜ੍ਹ ਪੜ੍ਹ ਕੇ ਆਪਣੇ ਅੰਦਰ ਨੂੰ ਜਾਂਦਾ ਰਹਿੰਦਾ ਵੀ ਹੋ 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 ਮੈਂ ਕੀ ਸੀਗਾ, ਮੈਂ ਕਰਿਆ ਕੀ ਕਰਦਾ ਫਿਰਦਾ, ਬਾਣੀ ਕੀ ਕਹਿੰਦੀ ਹੈ, ਮੈਂ ਕੀ ਕਰਦਾ, ਆਪਣੇ ਆਪ ਦੀ ਖੋਜ ਵਿੱਚ ਪੈ ਜਾਂਦਾ ਹੈ। ਇੱਕ ਬੰਦਾ ਹੁੰਦਾ ਬਾਣੀ ਪੜ੍ਹ ਕੇ ਉਤਲਾ ਉਤਲਾ ਗਿਆਨ, ਚੁੰਚ ਗਿਆਨ ਪ੍ਰਾਪਤ ਕਰਕੇ ਦੂ ਉਹ ਦੂਜਿਆਂ ਨੂੰ ਦੂਜਿਆਂ ਨੂੰ ਦਿਲ ਨੂੰ ਦਿਖਾਉਣਾ, ਆਪਦਾ ਫੋਕਾ ਗਿਆਨ ਕਰੀ ਜਾਣਾ। ਇੱਕ ਬੰਦਾ ਹੁੰਦਾ ਹੈ ਵੀ ਬਾਣੀ ਪੜ੍ਹ ਕੇ ਆਪਣੇ ਅੰਦਰ ਜਾਂਦਾ ਹੈ, ਆਪੇ ਨੂੰ ਖੋਜਦਾ ਹੈ। ਇਸ ਤਰ੍ਹਾਂ ਖੋਜਦਾ ਖੋਜਦਾ ਜਦੋਂ ਜਿਹੜਾ ਬੰਦਾ ਬਾਣੀ ਨਾਲ ਜੁੜ ਜਾਂਦਾ ਹੈ, ਉਹ ਆਪਦੇ ਆਪ ਨੂੰ ਇੱਕ ਹਲੂਣਾ ਦਿੰਦਾ ਆਪਦੇ ਆਪ ਵੀ ਮੈਂ ਕੀ ਚੀਜ਼ ਹਾਂ। ਜੇ ਮਹਾਰਾਜ ਬਚਨ ਕਹਿੰਦੇ ਨੇ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਉ। ਦੂਰੋਂ ਚੱਲ ਕੇ, ਦੂਰੋਂ ਚੱਲ ਕੇ ਇਹ ਨਹੀਂ ਕਿ ਮੈਂ ਵੀ ਅਸੀਂ ਕਿਸੇ ਬਹੁਤ ਦੂਰੋਂ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਚਲੇ ਗਏ ਵੀ ਉੱਥੇ ਜਾ ਕੇ ਕਹਿਣਾ। ਦੂਰੋਂ ਚੱਲ ਕੇ ਮਹਾਰਾਜ ਕਹਿੰਦੇ ਨਾ, ਤੇ ਜੇਤੀ ਸਿਰਠੋ ਪਾਈ ਵੇਖਾਂ ਬਿਨ ਕਰਮਾ ਕੇ ਮਿਲੀ। ਇਸ ਤਰ੍ਹਾਂ ਜਾਂ ਮਹਾਰਾਜ ਜਾ ਕਰਤਾ ਸਿਰਠੀ ਕੋ ਜਾਣ ਸਾਜੀ ਆਪੇ ਜਾਣਾ ਸੋਈ। ਜਦੋਂ ਤੋਂ ਸ੍ਰਿਸ਼ਟੀ ਸਾਜੀ ਹੈ, ਅਸੀਂ ਉਦੋਂ ਤੋਂ ਤੁਰੇ ਫਿਰਦੇ ਹਾਂ ਸੰਗਤ ਜੀ, ਆਪਾਂ ਹੁਣਦੇ ਨਹੀਂ ਹੈਗੇ। ਜੇ ਮਹਾਰਾਜ ਕਹਿੰਦੇ ਨੇ, ਜਿਤ ਆਸਣ ਹਮ ਬੈਠੇ ਕੇਤੇ ਬੈਸ ਗਏ ਫਰੀਦ ਸਾਹਿਬ, ਕਿ ਮਨ ਜਿਹੜੇ ਆਸਣ ਤੇ ਅਸੀਂ ਅੱਜ ਬੈਠੇ ਆ ਨਾ, ਜਿਹੜੇ ਆਸਣ ਤੇ ਭਾਵ ਜਿਹੜੇ ਘਰ ਵਿੱਚ ਅਸੀਂ ਰਹਿ ਰਹੇ ਹਾਂ, ਇਹ ਘਰ ਬਹੁਤ ਪੁਰਾਣਾ ਹੈ। ਹੋਇਆ ਕਿ ਜੇ ਅੱਜ ਤਾਂ ਸਾਲ ਤੋਂ, ਦੋ ਸਾਲ ਤੋਂ, ਦਸ ਸਾਲ ਤੋਂ, ਵੀਹ ਸਾਲ ਤੋਂ ਘਰ ਪਾ ਲਿਆ, ਇੱਥੇ ਮਕਾਨ ਖੜ੍ਹਾ ਕਰ ਲਿਆ, ਆਪਦੀ ਇੱਟਾਂ ਖੜ੍ਹੀਆਂ ਕਰ ਲਈਆਂ। ਨਹੀਂ ਨਹੀਂ, ਇੱਥੇ ਹੋਰ ਵੀ ਰਹਿ ਕੇ ਗਏ ਨੇ ਰਾਜੇ ਮਹਾਰਾਜੇ, ਗਰੀਬ ਅਮੀਰ, ਦੁਖੀਏ ਸੁਖੀਏ ਤੇ ਸੌਦਾਗਰ, ਤੇ ਚੋਰ ਉਚੱਕੇ, ਪਤਾ ਨਹੀਂ ਕਿੰਨੇ। ਜਿੱਥੇ ਅਸੀਂ ਬੈਠੇ ਆ ਨਾ, ਜਿੱਥੇ ਸਾਡਾ ਘਰ ਹੈ ਆਪਣਾ, ਇੱਥੇ ਬਹੁਤ ਆ ਕੇ ਚਲੇ ਗਏ। ਕੌਰਵ ਪਾਂਡਵ ਹੋ ਸਕਦਾ ਹੈ, ਭਗਤ ਵੀ ਹੋ ਸਕਦਾ ਹੈ, ਰਮਾਇਣ ਦੇ ਵੇਲੇ ਦੇ ਹੋ ਸਕਦੇ ਨੇ, ਪ੍ਰਾਚੀਨ ਸੱਭਿਅਤਾ, ਪਤਾ ਨਹੀਂ ਕਿੱਥੋਂ ਕਿੱਥੋਂ ਕੌਣ ਕੌਣ ਇੱਥੇ ਵੈਸੇ ਬੈਠ ਕੇ ਚਲਿਆ ਗਿਆ। ਇਹ ਬੰਦੇ, ਤੂੰ ਹੰਕਾਰ ਨਾ ਕਰ। ਜਿੱਥੇ ਤੂੰ ਅੱਜ ਬੈਠਾ, ਸਾਲ ਨੂੰ, ਦੋ ਸਾਲ ਨੂੰ, ਪੰਜ ਸਾਲ ਨੂੰ, ਵੀਹ ਸਾਲ ਨੂੰ, ਹਜ਼ਾਰ ਸਾਲ ਨੂੰ ਕਿਸੇ ਨਾ ਕਿਸੇ ਨੇ ਹੋਰ ਨੇ ਆ ਹੀ ਜਾਣਾ ਹੈ, ਆਪਣਾ ਨਾਮ ਨਿਸ਼ਾਨ ਮਿਟ ਜਾਣਾ ਹੈ। ਪਰ ਗੁਰਬਾਣੀ ਕਹਿੰਦੀ ਹੈ ਵੀ ਤੂੰ ਮਰਿਆ ਨਹੀਂ ਹੈਗਾ, ਜਗ੍ਹਾ ਬਦਲਦਾ ਰਹਿੰਦਾ, ਤੂੰ ਮਰਿਆ ਨਹੀਂ, ਤੂੰ ਸਦਾ ਤੋਂ ਚੱਲਦਾ ਹੈ, ਤੂੰ ਮਰਨਾ ਕਦੇ ਨਹੀਂ। ਅਮਰ ਵੀ ਹੋ ਜਾਣਾ ਤੈਂ, ਪਰ ਤੂੰ ਮਰਿਆ ਨਹੀਂ। ਕਿਵੇਂ? ਇੱਕ ਤਾਂ ਹੁੰਦਾ ਨਾ ਅਮਰ ਹੋਣਾ, ਇੱਕ ਹੁੰਦਾ ਮਰਿਆ ਹੈ ਨਹੀਂ ਪਰ ਫਿਰਦਾ ਰਹਿੰਦਾ ਹੈ, ਮਿਰਤੂ ਦੇ ਵਸ ਹੁੰਦਾ ਵਾਰੀ ਵਾਰੀ। ਮਰਦਾ ਹੈ ਨਹੀਂ ਪਰ ਮਰ ਮੌਤ ਦੇ ਵਸ ਹੁੰਦਾ। ਦੇਖੋ, ਇਹ ਵੀ ਕਮਾਲ ਦੀ ਸੋਚਣ ਵਾਲੀ ਗੱਲ, ਮਰਦਾ ਹੈ ਨਹੀਂ ਪਰ ਮੌਤ ਦੇ ਵਸ ਹੁੰਦਾ, ਮੌਤ ਨਾਲ ਮਰਦਾ ਵੀ ਹੈ ਪਰ ਮਰਦਾ ਨਹੀਂ। ਕਿਵੇਂ? ਅਸੀਂ ਪਤਾ ਨਹੀਂ ਸਾਡੀ ਜਿਹੜੀ ਰੂਹ ਹੈ ਕਿੰਨਿਆਂ ਸਾਲਾਂ ਤੋਂ, ਕਿੰਨਿਆਂ ਯੁੱਗਾਂ ਤੋਂ ਭਟਕਦੀ ਫਿਰਦੀ ਹੈ, ਪਰ ਸਰੀਰ ਧਰ ਕੇ ਫਿਰ ਮਰਦਾ ਹੈ, ਉਂਝ ਮਰਦਾ ਨਹੀਂ ਵਿੱਚੋਂ। ਅਮਰ ਕਿਵੇਂ ਹੋਣਾ? ਜਦੋਂ ਪਰਮੇਸ਼ਰ ਦੇ ਵਿੱਚ ਮਿਲ ਗਿਆ ਸੀ। ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਸੋ ਆਪ ਵੈਸੇ ਤੁਸੀਂ ਤੁਸੀਂ ਆਪਦੇ ਆਪ ਨੂੰ ਕਦੇ ਸੋਚ ਕੇ ਦੇਖਿਓ ਵੀ ਆਪਦੇ ਤੇ ਲਾ ਕੇ ਦੇਖਿਓ ਤੁਸੀਂ ਵੀ ਤੁਸੀਂ ਮਰੇ ਨਹੀਂ, ਤੁਹਾਡੇ ਅੰਦਰੋਂ ਸਬੂਤ ਮਿਲੂਗਾ। ਕਿਵੇਂ? ਗੱਲ ਸੁਣ ਲਓ ਸੰਗਤ ਜੀ, ਤੁਹਾਡੇ ਸਭ ਦੇ ਨਾਲ ਬੀਤਦੀ ਹੈ ਗੱਲ। ਤੁਸੀਂ ਕਦੇ ਕਦੇ ਨਾ ਇਸ ਤਰ੍ਹਾਂ ਹੁੰਦੇ ਹੋ, ਇੰਨਾ ਤੁਸੀਂ ਹੈਰਾਨ ਹੋ ਜਾਂਦੇ ਹੋ, ਕਿਤੇ ਸ਼ਹਿਰ ਜਾਂਦੇ ਹੋ ਜਾਂ ਕਿਤੇ ਸੜਕ ਤੇ ਜਾ ਰਹੇ ਹੋ ਮੋਟਰਸਾਈਕਲ ਤੇ, ਕਿਸੇ ਗੱਡੀ ਦੇ ਵਿੱਚ ਅਚਨਚੇਤ ਤੁਸੀਂ ਕਿਤੇ ਖੜ੍ਹਦੇ ਹੋ ਜਾਂ ਅਚਨਚੇਤ ਤੁਸੀਂ ਕੋਈ ਦ੍ਰਿਸ਼ ਦੇਖਦੇ ਹੋ ਜਾਂ ਕਿਤੇ ਸੜਕ ਦਾ ਮੋੜ ਹੁੰਦਾ ਜਾਂ ਕਿਸੇ ਬੰਦੇ ਨੂੰ ਮਿਲਦੇ ਆ, ਤੁਹਾਨੂੰ ਐ ਲੱਗੇਗਾ ਵੀ ਅਸੀਂ ਇਸ ਜਗ੍ਹਾ ਤੇ ਪਹਿਲਾਂ ਵੀ ਕਦੇ ਆਏ ਸੀ। ਜਦੋਂ ਕਿ ਅਸੀਂ ਕੋਈ ਜਾਜੀ ਯਾਦ ਕਰਕੇ ਦੇਖੋ ਕਿੱਦਾਂ ਆਏ ਸੀ ਨਾ, ਦੋ ਸਾਲ ਪੰਜ ਸਾਲ ਪਹਿਲਾਂ, ਪਰ ਤੁਹਾਨੂੰ ਲੱਗਦਾ ਵੀ ਮੈਂ ਇੱਥੇ ਆਇਆ ਹੋਇਆ। ਇਹ ਲਗਭਗ ਹਰ ਇੱਕ ਬੰਦੇ ਨਾਲ ਬੀਤਦੀ ਹੈ ਇਹ ਗੱਲ। ਪਤਾ ਕੀ ਹੈ? ਅਸੀਂ ਸੰਗ ਜੀ ਜੁੱਗਾਂ ਜੁਗੰਤਰਾਂ ਤੋਂ, ਜਨਮਾਂ ਜਨਮਾਂ ਤੋਂ ਅਸੀਂ ਤੁਰੇ ਫਿਰਦੇ ਹਾਂ। ਜਦੋਂ ਉਹ ਚੀਜ਼ ਤੇ ਉਸ ਸਥਾਨ ਤੇ ਦੁਬਾਰੇ ਆ ਜਾਂਦੇ ਹਾਂ, ਸਾਡਾ ਜਿਹੜਾ ਹੈ ਨਾ ਦਿਮਾਗ, ਸਾਡੀ ਜਾਣੀ ਕਿ ਚੇਤਨ ਸੱਤਾ, ਉਹ ਤੁਰੀ ਫਿਰਦੀ ਹੈ। ਅਸੀਂ ਸਰੀਰ ਬਦਲ ਲੈਂਦੇ ਹਾਂ, ਪਰ ਉਹ ਜਗ੍ਹਾ, ਉਹ ਥਾਵਾਂ, ਉਹ ਚੀਜ਼ਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ। ਸਾਡੇ ਕਰਮ ਸਾਡੇ ਨਾਲ, ਸਾਡੇ ਕਰਮ ਸਾਨੂੰ ਜਾਣਦੇ ਨੇ, ਅਸੀਂ ਆਪਦੇ ਆਪ ਨੂੰ ਨਹੀਂ ਜਾਣਦੇ। ਕਿਸੇ ਵੀ ਘਰ ਚਲੇ ਜਾਈਏ, ਕਿਸੇ ਮਾਤਾ ਪਿਤਾ ਦਾ ਜਨਮ ਲੈ ਲਈਏ, ਪਰ ਸਾਡੇ ਕਰਮ ਸਾਨੂੰ ਉੱਥੇ ਫੜ ਲੈਂਦੇ ਨੇ, ਆ ਕੇ ਉੱਥੇ ਫੜ ਲੈਂਦੇ ਨੇ। ਕਦੇ ਕਦੇ ਤੁਸੀਂ ਇਉਂ, ਕਦੇ ਕਦੇ ਤੁਹਾਨੂੰ ਇਉਂ ਲੱਗੇਗਾ ਵੀ ਇਹ ਗੱਲ ਜਿਹੜੀ ਮੈਂ ਅੱਜ ਕੀਤੀ ਹੈ ਨਾ, ਇਹ ਗੱਲ ਮੈਂ ਪਹਿਲਾਂ ਵੀ ਕਦੇ ਕੀਤੀ ਹੈ।
ਜਾਂ ਆਪਾਂ ਕਹਿੰਦੇ ਵੀ ਜਿਹੜੀ ਗੱਲ ਤੂੰ ਕਹੀ ਹੈ, ਆਖੀ ਹੈ, ਇਹ ਮੈਂ ਕਹਿਣਾ ਚਾਹੁੰਦਾ ਸੀ, ਤੂੰ ਕਿਵੇਂ ਕਹਿਤੀ? ਇਹ ਤਾਂ ਬਿਲਕੁਲ ਮੇਰੇ ਵਾਲੀ ਗੱਲ ਆਖ ਦਿੱਤੀ, ਮੇਰੇ ਮੇਰੇ ਮੂੰਹ ਦੀ ਗੱਲ ਖੋਹ ਲਈ ਤੈਂ, ਮੇਰੇ ਮਨ ਦੀ ਗੱਲ ਚੁਰਾ ਲਈ। ਫਰੀਦ ਸਾਹਿਬ ਕਹਿੰਦੇ ਕਿ ਜੇਤੇ ਆਸਣ ਹਮ ਬੈਠੇ ਕੇਤੇ ਬੈਸ ਗਏ। ਅਸੀਂ ਹੁਣ ਦੇ ਨਹੀਂ ਹੈਗੇ, ਅਸੀਂ ਜਿਉਂਦੇ ਹਾਂ, ਕਦੇ ਵੀ ਮਰੇ ਨਹੀਂ ਹੈਗੇ। ਅਸੀਂ ਜਨਮਾਂ ਜਨਮਾਂ ਤੋਂ ਜਨਮਾਂ ਜਨਮਾਂ ਤੋਂ ਅਸੀਂ ਤੁਰੇ ਫਿਰਦੇ ਹਾਂ। ਕਦੇ ਕਿਸੇ ਮਾਂ ਦੇ ਜਨਮ ਲੈ ਲਿਆ, ਕਦੇ ਕਿਸੇ ਪਿਓ ਦੇ ਘਰ ਜਨਮ ਲੈ ਲਿਆ, ਕਦੇ ਕਿਸੇ ਦੇ ਜਨਮ ਲੈ ਲਿਆ। ਕਦੇ ਕਦੇ ਹੈਰਾਨ ਹੋਏ ਨੇ ਵੀ ਆਪਣੇ ਵਰਗਾ ਬੰਦਾ ਕੋਈ ਹੋਰ ਵੀ ਹੁੰਦਾ। ਕਦੇ ਕਦੇ ਐਂ ਲੱਗਦਾ ਵੀ ਆਪਾਂ ਇੱਕ ਬੰਦੇ ਨਾਲ ਪਹਿਲੀ ਵਾਰ ਮਿਲਦੇ ਹਾਂ, ਕਦੇ ਸਾਨੂੰ ਲੱਗਦਾ ਵੀ ਐਂ ਲੱਗਦਾ ਆਪਾਂ ਕਦੇ ਵੀ ਆਪਾਂ ਤਾਂ ਜਨਮਾਂ ਜਨਮਾਂ ਤੋਂ, ਸਾਲਾਂ ਸਾਲਾਂ ਤੋਂ ਆਪਾਂ ਆਪਾਂ ਆਪ ਆਪਣੇ ਆਪ ਨੂੰ ਜਾਣਦੇ ਹਾਂ, ਜਿਵੇਂ ਇੰਨੇ ਉੱਪਰ ਆਪਾਂ ਨੂੰ ਲੱਗਦਾ ਹੀ ਨਹੀਂ। ਇਹ ਸੰਗਤ ਦੀ ਸਾਰੀ ਸਾਡੀ ਨਾ ਜਿਹੜੇ ਪਿਛਲੇ ਜਨਮਾਂ ਦੇ ਸੰਸਕਾਰ ਨੇ, ਇਹ ਨੇ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਸਾਨੂੰ ਕਦੇ ਕਦੇ ਇਉਂ ਲੱਗਦਾ ਵੀ ਅਸੀਂ ਇੱਥੇ ਪਹਿਲਾਂ ਆਏ ਹਾਂ, ਇਹ ਚੀਜ਼ ਮੈਂ ਪਹਿਲਾਂ ਦੇਖੀ ਹੈ ਕਦੇ, ਜਾਂ ਕਦੇ ਲੱਗਦਾ ਇਹ ਚੀਜ਼ ਇਹ ਚੀਜ਼ ਤੂੰ ਇਹ ਗੱਲ ਤੂੰ ਪਹਿਲਾਂ ਵੀ ਆਖੀ ਸੀ ਮੈਨੂੰ ਕਦੇ, ਹਨਾ, ਜਦੋਂ ਆਖੀ ਨਹੀਂ ਹੁੰਦੀ ਹੈਗੀ। ਇਹ ਸੂਖਮ ਗੱਲਾਂ ਸੰਗਤ ਜੀ ਹਿਲਾ ਕੇ ਰੱਖ ਦਿੰਦੇ ਨੇ ਅੰਦਰ ਅੰਦਰ ਨੂੰ। ਇਹ ਕਿਉਂ? ਇਹ ਸਾਰੀਆਂ ਪਿਛਲੇ ਜਨਮਾਂ ਦੀਆਂ ਗੱਲਾਂ ਨੇ। ਕਦੇ ਕਦੇ ਅਚਨਚੇਤ ਹੀ ਸਾਡਾ ਐਂ ਜੀ ਕਰੂਗਾ ਵੀ ਇੰਨਾ ਭਜਨ ਕਰ, ਇੰਨਾ ਮੂਲ ਮੰਤਰ ਕਰ, ਇੰਨੀ ਬਾਣੀ ਪੜ੍ਹ, ਬਹੁਤ ਜ਼ਿਆਦੇ ਬਹੁਤ ਜ਼ਿਆਦੇ। ਉਹ ਕੀ ਗੱਲ ਹੈ? ਸਾਡਾ ਪਿਛਲਾ ਸੰਸਕਾਰ ਆ ਕੇ ਸਾਨੂੰ ਛੇੜਦਾ ਵੀ ਚੱਲ ਉੱਥੇ ਚੱਲ, ਤੂੰ ਪਹਿਲਾਂ ਬਾਣੀ ਪੜ੍ਹਦਾ ਹੁੰਦਾ ਸੀ। ਕਦੇ ਕਦੇ ਉਪਰਾਮ ਹੋ ਜਾਂਦਾ ਬੰਦਾ ਵੀ ਇਉਂ ਜੀ ਕਰਦਾ ਘਰ-ਬਾਰ ਛੱਡ ਕੇ ਦੂਰ ਚਲਿਆ ਜਾ ਕਿਤੇ, ਬਸ ਨਾ ਮੈਨੂੰ ਕੋਈ ਬੁਲਾਵੇ, ਨਾ ਮੈਂ ਕਿਸੇ ਨੂੰ ਬੁਲਾਵਾਂ, ਸੁੰਨੀ ਜਗ੍ਹਾ ਤੇ। ਉਹ ਕਿਉਂ? ਸੰਗਤ ਜੀ, ਅਸੀਂ ਪਿਛਲੇ ਜਨਮਾਂ ਤੋਂ ਲੈ ਕੇ ਉਪਰਾਮ ਹੋਏ ਆਏ ਹਾਂ, ਪਿਛਲੇ ਝੰਜਟਾਂ ਤੋਂ ਕਈ ਵਾਰੀ ਖਹਿੜਾ ਛਡਾਇਆ ਹੋਇਆ, ਅਸੀਂ ਸੰਸਾਰ ਦੇ ਦੁੱਖਾਂ ਤੋਂ ਅੱਕੇ ਹੋਏ ਹਾਂ, ਸੰਸਾਰ ਦੇ ਧੰਦਿਆਂ ਤੋਂ ਅੱਕੇ ਹੋਏ ਹਾਂ। ਕਦੇ ਪਹਿਲਾਂ ਅਸੀਂ ਇਹ ਸੋਚਿਆ ਸੀਗਾ ਵੀ ਹਾਂ ਮਹਾਰਾਜ ਮੈਨੂੰ ਧੰਦਿਆਂ ਵਿੱਚੋਂ ਕੱਢ ਲੈ, ਮੈਨੂੰ ਆਪਦਾ ਸਿਮਰਨ ਦੇ ਦੇ। ਅਚਨਚੇਤ ਹੀ ਕਦੇ ਕਦੇ ਸਭ ਤੋਂ ਉਪਰਾਮ ਹੋ ਕੇ, ਸਭ ਤੋਂ ਮੂੰਹ ਵੱਟ ਕੇ, ਰੁੱਸ ਕੇ ਅੰਦਰੋਂ ਅੰਦਰੀ ਵੀ ਮੈਨੂੰ ਕੋਈ ਨਾ ਬੁਲਾਵੇ, ਨਾ ਮੈਂ ਕਿਸੇ ਨੂੰ ਬੁਲਾਵਾਂ, ਐਂ ਬੈਠ ਜਾਂਦਾ ਬੰਦਾ ਅੰਦਰ, ਆਪੇ 'ਚ ਬੈਠ ਜਾਂਦਾ। ਉਹ ਕਿਉਂ? ਕਿਉਂਕਿ ਜੁਗਾਂ ਜੁਗੰਤਰਾਂ ਸਾਡੀਆਂ ਜਿਹੜੇ ਖਿਆਲ ਨੇ ਨਾ, ਸਾਡਾ ਪਿੱਛਾ ਨਹੀਂ ਛੱਡਦੇ, ਉਹ ਨਾਲ ਨਾਲ ਚੱਲਦੇ ਨੇ ਵੀ ਹਾਂ ਅਸੀਂ ਇਹ ਗੱਲ ਪਹਿਲਾਂ ਵੀ ਆਖੀ ਸੀ, ਇਸ ਜਗ੍ਹਾ ਤੇ ਅਸੀਂ ਪਹਿਲਾਂ ਵੀ ਕਦੇ ਆਏ ਹਾਂ। ਫਿਰ ਫਰੀਦ ਬਾਬਾ ਜੀ ਨੇ ਐਂ ਨਹੀਂ ਕਿਹਾ ਹੈਗਾ, ਕਹਿੰਦੇ ਜੇਤੇ ਆਸਣ ਹਮ ਬੈਠੇ ਕੇਤੇ ਬੈਸ ਗਏ। ਜਿਹੜੇ ਆਸਣ ਅਸੀਂ ਅੱਜ ਇੱਥੇ ਬੈਠੇ ਨਾ, ਇਹ ਫਰੀਦਾ, ਇੱਥੇ ਬਹੁਤ ਬੈਠ ਬੈਠ ਕੇ ਚਲੇ ਗਏ। ਅਸੀਂ ਵੀ ਪਤਾ ਨਹੀਂ ਇੱਕੋ ਸਥਾਨ ਤੇ ਕਿੰਨੇ ਵਾਰੀ ਆਏ ਹਾਂ। ਅਸੀਂ ਜਿਉਂਦੇ ਰਹਿ ਸਕਦੇ ਹਾਂ ਕਿਵੇਂ? ਛੋਟੀ ਜਿਹੀ ਮਿਸਾਲ ਤੁਸੀਂ ਲੈ ਲਓ, ਅਸੀਂ ਪਿਛਲੇ ਜਨਮਾਂ ਤੇ ਵੀ ਜਾ ਸਕਦੇ ਹਾਂ ਆਪਦੇ ਦੇ ਵੀ ਅੱਜ ਤੋਂ ਸਾਡਾ ਦਸਵਾਂ ਜਨਮ ਕੀ ਸੀ, ਅੱਜ ਤੋਂ ਸੌ, ਦੋ ਸੌ, ਪੰਜ ਸੌ, ਹਜ਼ਾਰ ਸਾਲ ਅਸੀਂ ਕੀ ਸੀਗਾ। ਸਾਡੀ ਪਿੱਛੇ ਬੈਕ ਜਾਣ ਨੂੰ ਨਾ ਆਪਾਂ ਜਿਵੇਂ ਇੱਕ ਗੱਡੀ ਲਾਉਂਦੇ ਹਾਂ ਪਿੱਛੇ ਵੀ ਬੈਕ ਹੈ, ਜਗ੍ਹਾ ਹੈਗੀ, ਹਾਂ ਫਿਰ ਬੰਦਾ ਬੈਕ ਲਾਉਂਦਾ ਗੱਡੀ। ਹੁਣ ਅਸੀਂ ਪਿੱਛੇ ਜਾ ਸਕਦੇ ਹਾਂ, ਸਾਡੇ ਜਗ੍ਹਾ ਹੈਗੀ ਪਿੱਛੇ ਬੈਕ ਆਪਦੀ ਸੁਰਤੀ ਕਰਨ ਨੂੰ। ਕਿਵੇਂ? ਜਦੋਂ ਆਪਾਂ ਕਹਿੰਦੇ ਨਾ ਕਿਸੇ ਨੂੰ ਵੀ ਆਹ ਗੱਲ ਮੈਂ ਤੈਨੂੰ ਕਹੀ ਸੀਗੀ, ਆਪਾਂ ਕਹਿੰਦੇ ਨਾ, ਫਿਰ ਕਹਿੰਦੇ ਯਾਦ ਕਰ ਤੂੰ, ਫਿਰ ਅਸੀਂ ਨੇ ਬੈਕ ਲਾਉਂਦੇ ਹਾਂ ਗੱਡੀ ਆਪਦੀ ਦਿਮਾਗ ਦੀ, ਐਂ ਕਹਿੰਦੇ ਵੀ ਕਦੋਂ ਕਹੀ ਸੀ, ਮੈਂ ਯਾਦ ਕਰਾਂ, ਹਾਂ ਮੈਨੂੰ ਯਾਦ ਆ ਗਿਆ। ਉਹ ਕਿਉਂ? ਸੁਰਤੀ ਬੈਕ ਲਾਈ। ਜੇ ਆਪਾਂ ਥੋੜ੍ਹੀ ਜਿਹੀ ਬੈਕ ਲਾ ਸਕਦੇ, ਦਸ ਦਿਨ, ਸਾਲ, ਪੰਜ ਸਾਲ ਪਹਿਲਾਂ ਸੁਰਤੀ ਜਾ ਸਕਦੀ ਨਾ ਸਾਡੀ, ਸਾਡੀ ਸੌ ਸਾਲ ਵੀ ਪਿੱਛੇ ਜਾ ਸਕਦੀ ਹੈ, ਹਜ਼ਾਰ ਸਾਲ ਵੀ ਜਾ ਸਕਦੀ ਹੈ। ਇਕਾਗਰਤਾ, ਕਿਉਂ? ਇਕਾਗਰਤਾ ਦੇ ਵਿੱਚ ਜ਼ਿੰਦਗੀ ਹੈ। ਜਿਹੜੀ ਚੀਜ਼ ਅਸੀਂ ਭੁੱਲ ਗਏ ਉਹ ਮੌਤ ਹੈ, ਜਿਹੜੀ ਚੀਜ਼ ਅਸੀਂ ਭੁੱਲ ਗਏ ਉਹ ਮੌਤ ਹੈ, ਜਿਹੜੀ ਚੀਜ਼ ਅਸੀਂ ਯਾਦ ਹੈ ਸਾਡੇ ਉਹ ਜ਼ਿੰਦਗੀ, ਯਾਦ ਹੀ ਜ਼ਿੰਦਗੀ ਹੈ। ਕੀ ਜਾ ਯਾਦ ਹੀ ਜ਼ਿੰਦਗੀ ਹੈ ਸੰਗਤ ਜੀ। ਹੁਣ ਅਸੀਂ ਕਹਿੰਦੇ ਵੀ ਦੋ ਸਾਲ ਪਹਿਲਾਂ ਤੈਨੂੰ ਮੈਂ ਗੱਲ ਕਹੀ ਸੀ, ਕੀ ਕਹੀ ਸੀ ਭਲਾ? ਹਾਂ ਮੈਨੂੰ ਯਾਦ ਆਇਆ। ਕਿਉਂ? ਜਦ ਯਾਦ ਆਇਆ ਉਹ ਜ਼ਿੰਦਗੀ ਹੈ। ਹਾਂ, ਉਹ ਉਹ ਸਾਡੇ ਹੁਣ ਦੇ ਜਿਹੜਾ ਹੁਣ ਦਾ ਹੈ ਨਾ ਵਰਤਮਾਨ, ਉਹਨੂੰ ਵਰਤਮਾਨ ਵਿੱਚ ਲੈ ਆਉਣਾ, ਪਿਛਲੇ ਭੂਤਕਾਲ ਨੂੰ ਅਸੀਂ ਵਰਤਮਾਨ ਵਿੱਚ ਲੈ ਆਉਣਾ, ਵਰਤਮਾਨ ਤੇ ਭੂਤਕਾਲ ਇੱਕੋ ਕਰ ਲੈਂਦੇ ਹਾਂ ਅਸੀਂ। ਇੱਕ ਸਕਿੰਟ ਵਿੱਚ ਭੂਤ ਪਿਛਲੇ ਪਿੱਛੇ ਚਲੇ ਗਏ ਭੂਤਕਾਲ 'ਚ, ਫਿਰ ਵਰਤਮਾਨ 'ਚ ਆ ਗਏ। ਇਸ ਤਰ੍ਹਾਂ ਸੰਗਤ ਜੀ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਇਹ ਜ਼ਿੰਦਗੀ ਹੈ ਸਾਡੀ, ਯਾਦ ਆਉਣਾ ਹੀ ਜ਼ਿੰਦਗੀ ਹੈ। ਜਿਹੜੀ ਸਾਡੀ ਦਿਮਾਗ ਵਿੱਚ ਨਹੀਂ ਹੈਗੀ ਉਹ ਮੌਤ ਹੈ। ਨਾ ਹੋਣਾ, ਨਾ ਹੋਣਾ ਹੀ ਮੌਤ ਹੈ, ਹੋਣਾ ਹੀ ਜ਼ਿੰਦਗੀ ਹੈ। ਨਾ ਹੋਣਾ ਹੀ ਮੌਤ ਹੈ, ਹੋਣਾ ਹੀ ਜ਼ਿੰਦਗੀ ਹੈ। ਇਸ ਕਰਕੇ ਜਿੰਨੀ ਇਕਾਗਰਤਾ ਵਧੇਗੀ ਤੁਹਾਡੀ, ਓਨੀ ਤੁਸੀਂ ਪਿਛਲੇ ਜਨਮ 'ਚ ਜਾਓਗੇ। ਇਕਾਗਰਤਾ ਵਧਾਉਣ ਦਾ ਸਭ ਤੋਂ ਵੱਡਾ ਤਰੀਕਾ ਸ਼ਬਦ ਸੁਰਤ ਦਾ ਅਭਿਆਸ। ਕਈ ਬੰਦੇ ਕਹਿ ਦਿੰਦੇ ਨੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸਾਡੇ ਖਿਆਲ ਬਹੁਤ ਆਉਂਦੇ ਨੇ। ਸੰਗਤ ਜੀ ਖਿਆਲ ਤਾਂ ਆਉਣਗੇ, ਕਿਉਂ? ਸੁਰਤੀ ਟਿੱਕੀ, ਸੁਰਤੀ ਜਦੋਂ ਟਿੱਕੀ ਟਿਕੀ ਹੋਈ ਸੁਰਤੀ ਫਰੋਲਦੀ ਹੈ, ਫਰੋਲਦੀ ਹੈ, ਫਰੋਲਦੀ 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 ਫਿਰ ਆਪਦੇ ਮੂਲ ਨਾਲ ਜੁੜਦੀ ਹੈ ਜਾ ਕੇ ਪਿੱਛੇ, ਜਿੱਥੋਂ ਅਸੀਂ ਪ੍ਰਗਟ ਹੋਏ, ਜਿੱਥੋਂ ਅਸੀਂ ਉਤਪੰਨ ਹੋਏ, ਉੱਥੇ ਚਲੀ ਜਾਂਦੀ ਹੈ। ਨਹੀਂ ਤਾਂ ਸੁਰਤੀ ਇੱਕ ਵਾਰੀ ਸਾਡੇ ਜੀਵਨ ਨੂੰ ਫਰੋਲਦੀ ਹੈ। ਇਕਾਗਰਤਾ ਜਾਣੀ ਕਿ ਜੀਵਨ ਨੂੰ ਫਰੋਲਦੀ ਵੀ ਹੈ, ਖਿਆਲਾਂ ਨੂੰ ਛੇੜਦੀ ਵੀ ਹੈ। ਇਕਾਗਰਤਾ ਸਾਡੇ ਮੂਲ ਤੱਕ ਵੀ ਜਾਂਦੀ ਹੈ, ਇਕਾਗਰਤਾ ਹੀ ਮੂਲ ਤੱਕ ਜਾਂਦੀ ਹੈ, ਜਿੱਥੋਂ ਅਸੀਂ ਪੈਦਾ ਹੋਏ ਹਾਂ ਅਕਾਲ ਪੁਰਖ ਤੋਂ, ਉੱਥੇ ਚਲੀ ਜਾਂਦੀ ਹੈ। ਪਹਿਲਾਂ ਪਹਿਲਾਂ ਇਹ ਸਾਡੇ ਖਿਆਲਾਂ ਨੂੰ ਫਰੋਲੇਗੀ, ਫਿਰ ਉਹਨੂੰ ਫਰੋਲਦੀ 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 ਉਹਨੂੰ ਛੇੜਛਾੜ ਕਰਦੀ ਕਰਦੀ ਉਹਨਾਂ ਵਿੱਚ ਨੂੰ ਜਿਵੇਂ ਗਲੀਆਂ ਮੋੜਾਂ ਵਿੱਚ ਦੀ ਲੰਘਦਾ ਬੰਦਾ ਆਪਦੇ ਟਿਕਾਣੇ 'ਤੇ ਚਲੇ ਜਾਂਦਾ ਹੈ, ਇਸ ਤਰ੍ਹਾਂ ਰੌਲੇ ਰੱਪਿਆਂ ਦੇ ਵਿੱਚ ਵਿਚਾਰਾਂ ਵਿੱਚ ਲੰਘਦੀ ਲੰਘਦੀ ਸੁਰਤੀ ਪਰਮੇਸ਼ਰ ਦੇ ਘਰ ਚਲੀ ਜਾਂਦੀ ਹੈ। ਸੋ ਇਹ ਅਚਰਜ ਗੱਲਾਂ ਨੇ ਸੱਚੇ ਪਾਤਸ਼ਾਹ ਮਹਾਰਾਜ ਦੀਆਂ। ਜਿੰਨੀ ਸਿਮਰਨ ਕਰੋਗੇ ਤੁਹਾਡੀ ਇਕਾਗਰਤਾ ਵਧੂਗੀ, ਤੁਹਾਡੇ ਪਿਛਲੇ ਜਨਮਾਂ ਦਾ ਪਿੱਛੇ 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 ਜਾਓਗੇ, ਆਪਦੇ ਮੂਲ ਨਾਲ ਜੁੜੋਗੇ। ਇਕਾਗਰਤਾ ਬਣਾਓ ਸੰਗਤ ਜੀ, ਜ਼ਿੰਦਗੀ ਨੂੰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।